ਸ਼੍ਰੀ ਹੇਮਕੁੰਟ ਸਾਹਿਬ ਦੀ ਮਹਿਮਾ ਅਪਰ ਅਪਾਰ ਹੈ। ਸ੍ਰਿਸ਼ਟੀ ਦੇ ਸਿਰਜਣਹਾਰ ਦੇ ਸ਼ੁਰੂ ਤੋਂ ਹੀ ਇਹ ਪਵਿੱਤਰ ਧਾਮ ਰਿਸ਼ੀ ਮੁਨੀਆਂ ਦੀ ਤਪੱਸਿਆ ਬਣ ਗਈ ਹੈ। ਜਿਸ ਵਕਤ ਦੁਸ਼ਟ ਦਮਨ ਜੀ ਆਪਣੇ ਧਰਮ ਪਿਤਾ ਸਮੁੰਦ ਰਿਸ਼ੀ ਦੀ ਆਗਿਆ ਅਨੁਸਾਰ ਤਪ ਕਰਨ ਦੇ ਲਈ ਆਏ, ਉਸ ਵਕਤ ਉਹਨਾਂ ਦੇ ਨਾਲ ਬਹੁਤ ਸਾਰੇ ਰਿਸ਼ੀ ਮੁਨੀ ਤਪ ਕਰਨ ਲਈ ਇੱਥੇ ਆਏ ਹੋਏ ਸਨ। ਉਹਨਾਂ ਰਿਸ਼ੀ ਮੁਨੀਆਂ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਬਣਾਏ ਅਤੇ 40 ਮੁਕਤੇ ਵੀ ਪੂਰਵ ਕਾਲ ਤਪਸਵੀਆਂ ਵਿੱਚੋਂ ਸਨ। ਸ਼੍ਰੀ ਲక్ష్ਮਣ ਜੀ ਨੇ ਪੂਰਵ ਜਨਮ ਵਿੱਚ ਸ਼ੇਸ਼ਨਾਗ ਦੇ ਰੂਪ ਵਿੱਚ ਇੱਥੇ ਤਪੱਸਿਆ ਕੀਤੀ। ਇਸ ਤੋਂ ਇਲਾਵਾ ਕਈ ਹੋਰ ਤਪਸਵੀਆਂ ਨੇ ਇਸ ਯੁੱਗ ਵਿੱਚ ਜਨਮ ਲਿਆ। ਔਰੰਗਜ਼ੇਬ ਦੇ ਬਾਰੇ ਕਿਹਾ ਜਾਂਦਾ ਹੈ ਕਿ ਪੂਰਵ ਜਨਮ ਵਿੱਚ ਮਹਿਸ਼ਾਪੁਰ ਦੇ ਜਾਮੇ ਵਿੱਚ ਦੁਸ਼ਟ ਦਮਨ ਦੇ ਨਾਲ ਤਪੱਸਿਆ ਕੀਤੀ ਸੀ। ਇਹਨਾਂ ਤਪਸਵੀਆਂ ਦੇ ਸਰਦਾਰ ਸ਼੍ਰੀ ਦੁਸ਼ਟ ਦਮਨ ਜੀ ਮਹਾਰਾਜ ਸਨ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ। ਬੋਲੋ ਜੀ ਵਾਹਿਗੁਰੂ।